ਹੈਰਾਨ ਕਰਨ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਬਟਾਲਾ ਦੇ ਨਜ਼ਦੀਕੀ ਪਿੰਡ ਸ਼ਾਮਪੁਰਾ ਤੋਂ, ਜਿੱਥੇ ਪਿੰਡ ਦੇ ਵਿੱਚ ਗੰਦੇ ਪਾਣੀ ਦੇ ਛੱਪੜ ਦੇ ਵਿੱਚ ਲੁਕਾ ਕੇ ਰੱਖੀ ਹੋਈ ਵੱਡੀ ਮਾਤਰਾ ਦੇ ਵਿੱਚ ਦੇਸੀ ਲਾਹਣ, ਜਿਸ ਤੋਂ ਸੈਂਕੜੇ ਲੀਟਰ ਦੇਸੀ ਜ਼ਹਿਰੀਲੀ ਸ਼ਰਾਬ ਤਿਆਰ ਹੋਣੀ ਸੀ, ਆਬਕਾਰੀ ਵਿਭਾਗ ਅਤੇ Punjab ਪੁਲਿਸ ਦੇ ਵੱਲੋਂ ਬਰਾਮਦ ਕੀਤੀ ਗਈ ਅਤੇ ਉੱਥੇ ਹੀ ਸ਼ਰਾਬ ਠੇਕੇਦਾਰ ਨੇ ਦੱਸਿਆ ਕਿ ਬਰਾਮਦ ਅਲਕੋਹਲ ਨੂੰ ਮੌਕੇ ਤੇ ਨਸ਼ਟ ਕੀਤਾ ਗਿਆ ਅਤੇ ਪੁਲਿਸ ਦੇ ਵੱਲੋਂ ਕੇਸ ਦਰਜ ਕਰਕੇ ਅੱਗੇ ਦੀ ਕਾਨੂੰਨੀ ਕਾਰਵਾਈ ਕਰ ਦਿੱਤੀ ਗਈ।
ਅੱਜ ਮਾਨਯੋਗ ਸਹਾਇਕ ਅਬਕਾਰੀ ਕਮਿਸ਼ਨਰ ਸ਼੍ਰੀ ਰਾਹੁਲ ਭਾਟੀਆ ਜੀ ਅਤੇ SSP Batala madam IPS Ashwani Gutial ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਨਜਾਇਜ਼ ਸ਼ਰਾਬ ਦੇ ਤਹਿਤ ਪਿੰਡ ਸ਼ਾਮਪੁਰਾ ਦੇ ਛੱਪੜ 'ਚੋਂ ਖਾਸ ਮੁਖਬਰ ਦੀ ਇਤਲਾਹ ਆਈ ਸੀ ਕਿ ਉਸ ਛੱਪੜ ਦੇ ਵਿੱਚ ਕਿਸੇ ਨੇ ਜ਼ਹਿਰੀਲੀ ਅਲਕੋਹਲ ਲੁਕਾ ਕੇ ਰੱਖੀ ਹੈ, ਜਿਸ ਤੋਂ ਸੈਂਕੜੇ ਬੋਤਲਾਂ ਸ਼ਰਾਬ ਤਿਆਰ ਹੋਣੀ ਹੈ। ਸੋ ਅਸੀਂ SHO ਕਿਲ੍ਹਾ ਲਾਲ ਸਿੰਘ, ਇੰਸਪੈਕਟਰ ਹਰਮੀਕ ਸਿੰਘ ਜੀ ਦੀ ਅਗਵਾਈ ਹੇਠ ਉਸ ਪਿੰਡ ਦੇ ਵਿੱਚ ਰੇਡ ਕੀਤਾ ਤੇ ਇੱਕ ਤਰਾਕੂ ਨੂੰ ਉਹ ਛੱਪੜ ਦੇ ਵਿੱਚ ਭੇਜਿਆ, ਜਿੱਥੋਂ ਇੱਕ ਤੋੜਾ ਬਰਾਮਦ ਹੋਇਆ, ਜਿਸ ਤੋਂ ਕਰੀਬ 100-150 ਬੋਤਲ ਸ਼ਰਾਬ ਜਿਹੜੀ ਸੀ ਉਹ ਤਿਆਰ ਹੋਣੀ ਸੀ, ਜਿਸ ਨੂੰ ਅਸੀਂ ਰਿਕਵਰ ਕਰ ਲਿਆ ਹੈ ਤੇ ਅਗਲੀ ਕਾਰਵਾਈ ਜੋ ਥਾਣਾ ਕਿਲ੍ਹਾ ਲਾਲ ਸਿੰਘ ਵਿੱਚ ਦੋਸ਼ੀਆਂ ਦੀ ਸ਼ਨਾਖਤ ਕਰਕੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ। ਹੈਰਾਨ ਕਰਨ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਬਟਾਲਾ ਦੇ ਨਜ਼ਦੀਕੀ ਪਿੰਡ ਸ਼ਾਮਪੁਰਾ ਤੋਂ, ਜਿੱਥੇ ਪਿੰਡ ਦੇ ਵਿੱਚ ਗੰਦੇ ਪਾਣੀ ਦੇ ਛੱਪੜ ਦੇ ਵਿੱਚ ਲੁਕਾ ਕੇ ਰੱਖੀ ਹੋਈ ਵੱਡੀ ਮਾਤਰਾ ਦੇ ਵਿੱਚ ਦੇਸੀ ਲਾਹਣ, ਜਿਸ ਤੋਂ ਸੈਂਕੜੇ ਲੀਟਰ ਦੇਸੀ ਜ਼ਹਿਰੀਲੀ ਸ਼ਰਾਬ ਤਿਆਰ ਹੋਣੀ ਸੀ, ਆਬਕਾਰੀ ਵਿਭਾਗ ਅਤੇ Punjab ਪੁਲਿਸ ਦੇ ਵੱਲੋਂ ਬਰਾਮਦ ਕੀਤੀ ਗਈ ਅਤੇ ਉੱਥੇ ਹੀ ਸ਼ਰਾਬ ਠੇਕੇਦਾਰ ਨੇ ਦੱਸਿਆ ਕਿ ਬਰਾਮਦ ਅਲਕੋਹਲ ਨੂੰ ਮੌਕੇ ਤੇ ਨਸ਼ਟ ਕੀਤਾ ਗਿਆ ਅਤੇ ਪੁਲਿਸ ਦੇ ਵੱਲੋਂ ਕੇਸ ਦਰਜ ਕਰਕੇ ਅੱਗੇ ਦੀ ਕਾਨੂੰਨੀ ਕਾਰਵਾਈ ਕਰ ਦਿੱਤੀ ਗਈ।
ਅੱਜ ਮਾਨਯੋਗ ਸਹਾਇਕ ਅਬਕਾਰੀ ਕਮਿਸ਼ਨਰ ਸ਼੍ਰੀ ਰਾਹੁਲ ਭਾਟੀਆ ਜੀ ਅਤੇ SSP Batala madam IPS Ashwani Gutial ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਨਜਾਇਜ਼ ਸ਼ਰਾਬ ਦੇ ਤਹਿਤ ਪਿੰਡ ਸ਼ਾਮਪੁਰਾ ਦੇ ਛੱਪੜ 'ਚੋਂ ਖਾਸ ਮੁਖਬਰ ਦੀ ਇਤਲਾਹ ਆਈ ਸੀ ਕਿ ਉਸ ਛੱਪੜ ਦੇ ਵਿੱਚ ਕਿਸੇ ਨੇ ਜ਼ਹਿਰੀਲੀ ਅਲਕੋਹਲ ਲੁਕਾ ਕੇ ਰੱਖੀ ਹੈ, ਜਿਸ ਤੋਂ ਸੈਂਕੜੇ ਬੋਤਲਾਂ ਸ਼ਰਾਬ ਤਿਆਰ ਹੋਣੀ ਹੈ। ਸੋ ਅਸੀਂ SHO ਕਿਲ੍ਹਾ ਲਾਲ ਸਿੰਘ, ਇੰਸਪੈਕਟਰ ਹਰਮੀਕ ਸਿੰਘ ਜੀ ਦੀ ਅਗਵਾਈ ਹੇਠ ਉਸ ਪਿੰਡ ਦੇ ਵਿੱਚ ਰੇਡ ਕੀਤਾ ਤੇ ਇੱਕ ਤਰਾਕੂ ਨੂੰ ਉਹ ਛੱਪੜ ਦੇ ਵਿੱਚ ਭੇਜਿਆ, ਜਿੱਥੋਂ ਇੱਕ ਤੋੜਾ ਬਰਾਮਦ ਹੋਇਆ, ਜਿਸ ਤੋਂ ਕਰੀਬ 100-150 ਬੋਤਲ ਸ਼ਰਾਬ ਜਿਹੜੀ ਸੀ ਉਹ ਤਿਆਰ ਹੋਣੀ ਸੀ, ਜਿਸ ਨੂੰ ਅਸੀਂ ਰਿਕਵਰ ਕਰ ਲਿਆ ਹੈ ਤੇ ਅਗਲੀ ਕਾਰਵਾਈ ਜੋ ਥਾਣਾ ਕਿਲ੍ਹਾ ਲਾਲ ਸਿੰਘ ਵਿੱਚ ਦੋਸ਼ੀਆਂ ਦੀ ਸ਼ਨਾਖਤ ਕਰਕੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ। ਹੈਰਾਨ ਕਰਨ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਬਟਾਲਾ ਦੇ ਨਜ਼ਦੀਕੀ ਪਿੰਡ ਸ਼ਾਮਪੁਰਾ ਤੋਂ, ਜਿੱਥੇ ਪਿੰਡ ਦੇ ਵਿੱਚ ਗੰਦੇ ਪਾਣੀ ਦੇ ਛੱਪੜ ਦੇ ਵਿੱਚ ਲੁਕਾ ਕੇ ਰੱਖੀ ਹੋਈ ਵੱਡੀ ਮਾਤਰਾ ਦੇ ਵਿੱਚ ਦੇਸੀ ਲਾਹਣ, ਜਿਸ ਤੋਂ ਸੈਂਕੜੇ ਲੀਟਰ ਦੇਸੀ ਜ਼ਹਿਰੀਲੀ ਸ਼ਰਾਬ ਤਿਆਰ ਹੋਣੀ ਸੀ, ਆਬਕਾਰੀ ਵਿਭਾਗ ਅਤੇ Punjab ਪੁਲਿਸ ਦੇ ਵੱਲੋਂ ਬਰਾਮਦ ਕੀਤੀ ਗਈ ਅਤੇ ਉੱਥੇ ਹੀ ਸ਼ਰਾਬ ਠੇਕੇਦਾਰ ਨੇ ਦੱਸਿਆ ਕਿ ਬਰਾਮਦ ਅਲਕੋਹਲ ਨੂੰ ਮੌਕੇ ਤੇ ਨਸ਼ਟ ਕੀਤਾ ਗਿਆ ਅਤੇ ਪੁਲਿਸ ਦੇ ਵੱਲੋਂ ਕੇਸ ਦਰਜ ਕਰਕੇ ਅੱਗੇ ਦੀ ਕਾਨੂੰਨੀ ਕਾਰਵਾਈ ਕਰ ਦਿੱਤੀ ਗਈ।
ਅੱਜ ਮਾਨਯੋਗ ਸਹਾਇਕ ਅਬਕਾਰੀ ਕਮਿਸ਼ਨਰ ਸ਼੍ਰੀ ਰਾਹੁਲ ਭਾਟੀਆ ਜੀ ਅਤੇ SSP Batala madam IPS Ashwani Gutial ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਨਜਾਇਜ਼ ਸ਼ਰਾਬ ਦੇ ਤਹਿਤ ਪਿੰਡ ਸ਼ਾਮਪੁਰਾ ਦੇ ਛੱਪੜ 'ਚੋਂ ਖਾਸ ਮੁਖਬਰ ਦੀ ਇਤਲਾਹ ਆਈ ਸੀ ਕਿ ਉਸ ਛੱਪੜ ਦੇ ਵਿੱਚ ਕਿਸੇ ਨੇ ਜ਼ਹਿਰੀਲੀ ਅਲਕੋਹਲ ਲੁਕਾ ਕੇ ਰੱਖੀ ਹੈ, ਜਿਸ ਤੋਂ ਸੈਂਕੜੇ ਬੋਤਲਾਂ ਸ਼ਰਾਬ ਤਿਆਰ ਹੋਣੀ ਹੈ। ਸੋ ਅਸੀਂ SHO ਕਿਲ੍ਹਾ ਲਾਲ ਸਿੰਘ ਇੰਸਪੈਕਟਰ ਹਰਮੀਕ ਸਿੰਘ ਜੀ ਦੀ ਅਗਵਾਈ ਹੇਠ ਉਸ ਪਿੰਡ ਦੇ ਵਿੱਚ ਰੇਡ ਕੀਤਾ ਤੇ ਇੱਕ ਤਰਾਕੂ ਨੂੰ ਉਹ ਛੱਪੜ ਦੇ ਵਿੱਚ ਭੇਜਿਆ, ਜਿੱਥੋਂ ਇੱਕ ਤੋੜਾ ਬਰਾਮਦ ਹੋਇਆ, ਜਿਸ ਤੋਂ ਕਰੀਬ 100-150 ਬੋਤਲ ਸ਼ਰਾਬ ਜਿਹੜੀ ਸੀ ਉਹ ਤਿਆਰ ਹੋਣੀ ਸੀ, ਜਿਸ ਨੂੰ ਅਸੀਂ ਰਿਕਵਰ ਕਰ ਲਿਆ ਹੈ ਤੇ ਅਗਲੀ ਕਾਰਵਾਈ ਜੋ ਥਾਣਾ ਕਿਲ੍ਹਾ ਲਾਲ ਸਿੰਘ ਵਿੱਚ ਦੋਸ਼ੀਆਂ ਦੀ ਸ਼ਨਾਖਤ ਕਰਕੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।